ਬੀਤੇ ਦਿਨੀਂ ਕੋਲਕਾਤਾ ਦੇ ਆਰਜੀ ਕਰ ਮੈਡੀਕਲ ਕਾਲਜ ਤੇ ਹਸਪਤਾਲ ਵਿੱਚ ਡਾਕਟਰੀ ਦੇ ਕੋਰਸ ਦੀ ਦੂਸਰੇ ਸਾਲ ਦੀ ਵਿਦਿਆਰਥਣ ਡਾਕਟਰ ਦੇ ਬਲਾਤਕਾਰ ਤੇ ਘਿਨਾਉਣੇ ਕਤਲ ਦੇ ਵਿਰੋਧ ਵਿੱਚ ਔਰਤ ਮੁਕਤੀ ਮੋਰਚਾ ਤੇ ਅੰਬੇਡਕਰੀ ਸਭਾਵਾਂ ਤੇ ਜਨਤਕ ਜਥੇਬੰਦੀਆਂ ਦੇ ਸੱਦੇ ਤੇ ਸ਼ਹਿਰ ਫਿਲੌਰ ਵਿੱਚ ਡਾਕਟਰ ਅੰਬੇਦਕਰ ਚੌਂਕ ਫਿਲੌਰ ਤੋਂ ਕੈਂਡਲ ਮਾਰਚ ਸ਼ੁਰੂ ਕਰਕੇ ਸ਼ਹਿਰ ਫਿਲੌਰ ਵਿੱਚ ਪ੍ਰਦਰਸ਼ਨ ਕਰਕੇ ਦੁਬਾਰਾ ਅੰਬੇਦਕਰ ਚੌਂਕ ਵਿੱਚ ਸਮਾਪਤ ਕੀਤਾ ਗਿਆ। ਇਸ ਸਮੇਂ ਕੈਂਡਲ ਮਾਰਚ ਦੀ ਅਗਵਾਈ ਔਰਤ ਮੁਕਤੀ ਮੋਰਚਾ ਦੀ ਸੁਨੀਤਾ ਫਿਲੌਰ, ਬੀਬੀ ਹੰਸ ਕੌਰ, ਅੰਬੇਡਕਰੀ ਆਗੂ ਸੰਜੀਵ ਭੌਰਾ, ਦਿਹਾਤੀ ਮਜ਼ਦੂਰ ਸਭਾ ਦੇ ਜਰਨੈਲ ਫਿਲੌਰ, ਨੌਜਵਾਨ ਆਗੂ ਪਰਸ਼ੋਤਮ ਫਿਲੌਰ, ਜਮਹੂਰੀ ਕਿਸਾਨ ਸਭਾ ਦੇ ਤਜਿੰਦਰ ਧਾਲੀਵਾਲ, ਨਸ਼ਾ ਵਿਰੋਧੀ ਸੰਘਰਸ਼ ਕਮੇਟੀ ਦੇ ਮਾਸਟਰ ਹੰਸਰਾਜ, ਜਸਵੰਤ ਅੱਟੀ, ਡਾਕਟਰ ਸੰਦੀਪ ਕੁਮਾਰ, ਅਧਿਆਪਕ ਆਗੂ ਸੁਰਿੰਦਰ ਪੁਆਰੀ ਆਦਿ ਨੇ ਕੀਤੀ। ਇਸ ਮੌਕੇ ਗੌਰਮਿੰਟ ਟੀਚਰਜ਼ ਯੂਨੀਅਨ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਆਗੂ ਕਰਨੈਲ ਫਿਲੌਰ ਤੇ ਹੋਰ ਆਗੂਆਂ ਨੇ ਮਰਹੂਮ ਡਾਕਟਰ ਦੇ ਕਾਤਿਲਾਂ ਨੂੰ ਫਾਹੇ ਲਾਉਣ ਦੀ ਮੰਗ ਕੀਤੀ। ਇਸ ਮੌਕੇ ਆਗੂਆਂ ਨੇ ਕਿਹਾ ਕਿ ਆਜ਼ਾਦੀ ਦੇ 78 ਸਾਲ ਹੋਣ ਦੇ ਬਾਵਜੂਦ ਵੀ ਭਾਰਤ ਦੀਆਂ ਬੇਟੀਆਂ ਸੁਰੱਖਿਅਤ ਨਹੀਂ ਹਨ। ਉਨ੍ਹਾਂ ਮੰਗ ਕੀਤੀ ਕਿ ਔਰਤਾਂ ਦੀ ਸੁਰੱਖਿਆ ਲਈ ਬਣੇ ਕਾਨੂੰਨਾਂ ਨੂੰ ਸਖਤੀ ਨਾਲ ਲਾਗੂ ਕੀਤਾ ਜਾਵੇ ਤਾਂ ਜੋ ਔਰਤਾਂ ਵਿਰੁੱਧ ਜ਼ੁਲਮਾਂ ਨੂੰ ਘੱਟ ਕੀਤਾ ਜਾ ਸਕੇ। ਇਸ ਮੌਕੇ ਕਮਲਜੀਤ ਕੌਰ, ਸੰਦੀਪ ਕੌਰ, ਕਮਲਜੀਤ ਬੰਗਰ, ਅੰਜੂ ਵਿਰਦੀ, ਬਲਜੀਤ ਕੌਰ, ਸੁਰਜੀਤ ਕੌਰ, ਸੁਮਨਦੀਪ ਕੌਰ, ਮਮਤਾ, ਗੇਜੋ, ਰਾਣੀ, ਕਮਲਾ, ਕਰਨੈਲ ਸਿੰਘ ਸੰਤੋਖਪੁਰਾ, ਹਨੀ ਸੰਤੋਖਪੁਰਾ, ਬਿਹਾਰੀ ਲਾਲ ਛਿੰਝ, ਆਕਾਸ਼ ਕੁਮਾਰ, ਸੰਦੀਪ ਬੋਧ, ਮੋਹਨ ਲਾਲ ਫਿਲੌਰ, ਰਾਹੁਲ ਕੋਰੀ, ਸਰੂਪ ਕਲੇਰ, ਗੁਰਬਚਨ ਰਾਮ, ਮਾਸਟਰ ਹਰਭਜਨ ਸਿੰਘ, ਲੇਖ ਰਾਜ ਪੰਜਾਬੀ, ਹਰੀਸ਼ ਔਜਲਾ, ਬਖਸ਼ੀ ਰਾਮ, ਜਸਵੀਰ ਚੁੰਬਰ, ਬਲਜੀਤ ਸਿੰਘ ਪੀਤੂ, ਗਗਨ ਸੁਨਰ, ਜਗਨਨਾਥ ਜੱਗੀ, ਦਲਵੀਰ ਹੀਰ, ਕਸ਼ਮੀਰੀ ਲਾਲ ਪਟਵਾਰੀ, ਅਰਸ਼ ਅਸ਼ੂ, ਦਮਨਪਾਲ, ਆਕਾਸ਼, ਕੁਲਵਿੰਦਰ ਕੁਮਾਰ, ਸੰਜੀਵ ਕੁਮਾਰ, ਪਰਸ਼ੋਤਮ ਪਾਵਰ ਨਗਰ, ਹਰਮੇਸ਼ ਲਾਲ, ਰਾਮ ਲੁਬਾਇਆ, ਵਿਨੋਦ ਕੁਮਾਰ, ਰਾਮਪਾਲ ਸੰਤੋਖਪੁਰਾ, ਬਲਵੀਰ ਕੁਮਾਰ, ਮਨਜੀਤ ਕੁਮਾਰ ਸੰਤੋਖਪੁਰਾ ਆਦਿ ਹਾਜ਼ਰ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਮੈਡੀਕਲ ਦੀ ਪੋਸਟ ਗ੍ਰੈਜੂਏਸ਼ਨ ਦਾ ਸੈਕਿੰਡ ਸਾਲ ਦਾ ਜਿਹੜਾ ਉਹ ਆਪਣੀ ਪੜ੍ਹਾਈ ਕਰ ਰਹੀ ਸੀ, ਉਹਦੇ ਨਾਲ ਕਲਕੱਤਾ ਦੇ ਵਿੱਚ ਕਾਲਜ ਦੇ ਅੰਦਰ ਉਹਦੇ ਨਾਲ ਜਿਹੜਾ ਆ ਗੈਂਗ ਰੇਪ ਹੁੰਦਾ ਆ, ਉਸ ਤੋਂ ਬਾਅਦ ਜਿਹੜਾ ਉਹਦਾ ਕਤਲ ਕਰ ਦਿੱਤਾ ਜਾਂਦਾ। ਅੱਜ ਜਿੱਥੇ ਆਜ਼ਾਦੀ ਦੀ ਵਰ੍ਹੇਗੰਢ ਮਨਾਈ ਜਾ ਰਹੀ ਆ, ਉਸ ਦਿਨਾਂ ਦੇ ਵਿੱਚ ਜਦੋਂ ਲੋਕਾਂ ਦੇ ਨਾਲ ਸਾਡੀਆਂ ਭੈਣਾਂ, ਸਾਡੇ ਬੱਚੇ, ਅਸੀਂ ਆਪਦੇ ਘਰਾਂ ਦੇ ਵਿੱਚ ਸੁਰੱਖਿਅਤ ਨਹੀਂ, ਕਾਲਜਾਂ ਦੇ ਵਿੱਚ ਵੀ ਸਾਡੀਆਂ ਲੜਕੀਆਂ, ਸਾਡੇ ਬੱਚੇ ਸੁਰੱਖਿਅਤ ਨਹੀਂ। ਉਸ ਸਮੇਂ ਅੱਜ ਅਸੀਂ ਇਹ ਡਾਕਟਰ BR Ambedkar ਚੌਂਕ ਦੇ ਅੰਦਰ ਖੜ੍ਹ ਕੇ ਉਸ ਭੈਣ ਦੇ ਵਾਸਤੇ ਇਨਸਾਫ ਦੀ ਮੰਗ ਕਰਨ ਦੇ ਵਾਸਤੇ ਇੱਥੇ ਇਕੱਤਰ ਹੋਏ ਹਾਂ। ਅੱਜ ਉਹਨਾਂ ਨੂੰ ਮਤਲਬ ਇੱਕ ਰੋਸ ਵੀ ਮਾਰਚ ਕਰ ਰਹੇ ਹਾਂ ਤੇ ਨਾਲ ਕੈਂਡਲ ਮਾਰਚ ਵੀ ਕਰ ਰਹੇ ਹਾਂ, ਜੋ ਉਹਨਾਂ ਨੂੰ ਇਨਸਾਫ ਦੀ ਜਿਹੜੀ ਲੜਾਈ ਆ, ਉਹਨੂੰ ਹੋਰ ਤੇਜ਼ ਕੀਤਾ ਜਾਵੇ।
ਘਿਨਾਉਣੀ ਹਰਕਤ ਹੋਈ ਆ। ਇਹ ਸਾਡਾ ਜਿਹੜਾ ਨਾ ਭਾਰਤ ਆਪਣੇ ਆਪ ਨੂੰ ਆਧੁਨਿਕ ਭਾਰਤ ਕਹਾਉਂਦਾ, ਉਹਦੇ ਮੂੰਹ ਤੇ ਇਹ ਜਿਹੜਾ ਕਾਲਖ ਆ, ਕਿਉਂਕਿ ਇੱਥੇ ਮਤਲਬ ਜੋ ਭੈਣਾਂ ਨੇ ਨਾ, ਉਹ ਸੁਰੱਖਿਅਤ ਨਹੀਂ ਹੈਗੀਆਂ। ਇਸ ਤੋਂ ਪਹਿਲਾਂ ਬਹੁਤ ਸਾਰੀਆਂ ਪਹਿਲੀਆਂ ਵੀ ਘਟਨਾਵਾਂ ਹੋ ਗਈਆਂ। ਪਤਾ ਨਹੀਂ ਸਾਡਾ ਜਿਹੜੇ ਆ ਦੇਸ਼ ਦੇ ਕਾਨੂੰਨ ਦੇ ਰਾਖੇ ਜਿਹੜੇ ਆ, ਉਹ ਕੀ ਕਰਦੇ ਪਏ ਆ ਅਜੇ ਤੱਕ। ਇਦਾਂ ਦੇ ਬੰਦਿਆਂ ਨੂੰ ਤਾਂ ਸ਼ਰੇਆਮ ਟੰਗ ਦੇਣਾ ਚਾਹੀਦਾ, ਕਿਉਂਕਿ ਸਾਡਾ ਪਤਾ ਨਹੀਂ ਸਿਸਟਮ ਕਿੱਦਾਂ ਦਾ ਆ। ਅਸੀਂ ਉਹਨਾਂ ਦੇ ਜਿਹੜੇ ਆ ਅਪਰਾਧੀ ਆ, ਅਸੀਂ ਉਹਨਾਂ ਦੇ ਹੱਕਾਂ ਦੀ ਗੱਲ ਕਰਦੇ ਰਹਿੰਦੇ ਆ। ਜਿਹੜੇ ਇਦਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੇ ਆ, ਉਹਨਾਂ ਦੇ ਬਾਰੇ ਕਦੇ ਨਹੀਂ ਕਿਸੇ ਨੇ ਸੋਚਿਆ ਜਾਂਦਾ, ਕਿਉਂਕਿ ਅੱਜ ਅਸੀਂ ਸਮਾਜ ਦਾ ਸੋਚਦੇ ਹਾਂ ਤਾਂ ਭੈਣਾਂ ਕਿੱਥੇ ਜਾਣਗੀਆਂ? ਜੇ ਇੱਕ ਇੰਸਟੀਚਿਊਟ ਦੇ ਅੰਦਰ ਇਦਾਂ ਦੀ ਘਟਨਾ ਹੋ ਸਕਦੀ ਆ, ਤਾਂ ਜਿਹੜਾ ਆਮ ਜਿਹੜੀਆਂ ਭੈਣਾਂ ਸਾਡੀਆਂ ਤੁਰੀਆਂ ਫਿਰਦੀਆਂ ਨੇ, ਜੋ ਰਾਹ ਗਲੀ ਆਉਣਾ ਜਾਂ ਸਾਡੇ ਸਮਾਜ 'ਚ ਰਹਿੰਦੀਆਂ ਨੇ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ ਆ, ਜੋ ਮਤਲਬ ਬਿਲਕੁਲ ਨਿਤਾਣੇ ਨੇ, ਜਿੱਦਾਂ ਮੇਰੇ ਸਾਥੀ ਨੇ ਦੱਸਿਆ ਹੀ ਆ ਕਿ ਜਿਨ੍ਹਾਂ ਨੂੰ ਪਤਾ ਵੀ ਨਹੀਂ ਹੈ ਕਿ FIR ਕਰਾਉਣੀ ਕਿੱਦਾਂ ਆ, ਤੇ ਉਹਨਾਂ ਦਾ ਦੱਸੋ ਕੀ ਹਾਲ ਹੋਏਗਾ। ਸੋ ਅੱਜ ਜਿਹੜਾ ਇਹ ਰੋਸ ਮਾਰਚ ਕੀਤਾ ਜਾ ਰਿਹਾ, ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਦੋਸ਼ੀਆਂ ਨੂੰ ਆ, ਉਹ ਸ਼ਰੇਆਮ ਉਹ ਜਿਹੜਾ ਨਾ ਫਾਹੇ ਲਾਇਆ ਜਾਵੇ, ਤਾਂ ਕਿ ਜਿਹੜੇ ਹੋਰ ਇਦਾਂ ਦੇ ਮਨ 'ਚ ਜਿਹੜੀ ਗੰਦੀ ਸੋਚ ਰੱਖਦੇ ਆ, ਉਹਨਾਂ ਨੂੰ ਵੀ ਅਕਲ ਆ ਜਾ ਸਕੇ। ਜੈ ਭੀਮ, ਜੈ ਭਾਰਤ।
ਹਾਂ, ਜੈ ਭੀਮ, ਜੈ ਭਾਰਤ। ਪਿਛਲੇ ਦਿਨੀਂ ਡਾਕਟਰ ਮੌਮਿਤਾ, ਜਿਸ ਦਾ ਇੱਕ ਇੰਸਟੀਟਿਊਸ਼ਨਲ ਮਰਡਰ ਹੋਇਆ ਹੈ ਕਲਕੱਤਾ ਦੇ ਇੱਕ ਮੈਡੀਕਲ ਕਾਲਜ ਦੇ ਵਿੱਚ, ਉਸ ਇੰਸਟੀਟਿਊਸ਼ਨਲ ਮਰਡਰ ਜਿਹੜਾ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਉਹਦਾ ਜਿਹੜਾ ਮਰਡਰ ਹੋਇਆ, ਉਹਦੇ ਖਿਲਾਫ ਅੱਜ ਸ਼ਹਿਰ ਫਿਲੌਰ ਦੀਆਂ ਵੱਖ-ਵੱਖ ਅੰਬੇਡਕਰੀ ਜਥੇਬੰਦੀਆਂ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਤੇ ਹੋਰ ਜਿਹੜੀਆਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੀਆਂ, ਮਾਨਵਤਾ ਨੂੰ ਪਿਆਰ ਕਰਨ ਵਾਲੀਆਂ ਜਥੇਬੰਦੀਆਂ ਤੇ ਐਕਟਿਵਿਸਟ ਵੱਲੋਂ ਇੱਕ ਵਿਸ਼ਾਲ ਰੋਸ ਪ੍ਰਦਰਸ਼ਨ ਤੇ ਕੈਂਡਲ ਮਾਰਚ ਸ਼ਹਿਰ ਫਿਲੌਰ ਵਿਖੇ ਅੰਬੇਡਕਰ ਚੌਂਕ ਫਿਲੌਰ ਤੋਂ ਕੱਢਿਆ ਗਿਆ ਆ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਡਾਕਟਰ ਪੰਪੋਸ ਦਾ, ਡਾਕਟਰ ਸੁਪਰੀਆ ਦਾ, ਫਿਰ ਰੋਹਿਤ ਵੇਮੁਲਾ ਦਾ, ਇਹੋ ਜਿਹੀਆਂ ਸੈਂਕੜੇ ਉਦਾਹਰਨਾਂ ਆ, ਜਦੋਂ ਇਸ ਦੇਸ਼ ਦੇ ਦਲਿਤ, ਪਛੜੇ ਔਰ ਆਦੀਵਾਸੀ ਸਮਾਜ ਦੇ ਜਿਹੜੇ ਗਰੀਬ ਬੱਚੇ ਆ, ਉਹ ਮਿਹਨਤ ਦੇ ਨਾਲ ਇਸ ਮੁਕਾਮ ਤੇ ਪਹੁੰਚਦੇ ਆ, ਤਾਂ ਉਹ ਇੱਕ ਸੰਸਥਾਗਤ ਕਤਲ ਦਾ ਜਿਹੜਾ ਆ ਉਹ ਸ਼ਿਕਾਰ ਹੁੰਦੇ ਆ। ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਹੈ। ਉਹਨਾਂ ਨੂੰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹਨਾਂ ਦੇ ਨਾਲ ਇਹੋ ਜਿਹੇ ਘਿਨਾਉਣੇ ਜੁਰਮ ਕਰਕੇ ਉਹਨਾਂ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਜਾਂਦਾ ਹੈ, ਤਾਂ ਆਮ ਜਿਹੜੇ ਸਾਡੇ ਸਮਾਜ ਦੇ ਜਿਹੜੇ ਅਨਪੜ੍ਹ ਲੋਕ ਆ ਜਾਂ ਜਨ ਸਧਾਰਨ ਆ, ਉਹਨਾਂ ਦਾ ਕੀ ਹਸ਼ਰ ਹੁੰਦਾ ਹੋਊਗਾ, ਜਿਹੜੇ ਕੰਪਲੇਂਟ ਦਰਜ ਕਰਾਉਣ ਦੇ ਲਈ ਵੀ ਕਈ ਵਾਰ ਸਮਾਜਿਕ ਕਾਰਨਾਂ ਕਰਕੇ ਅੱਗੇ ਨਹੀਂ ਆਉਂਦੇ। ਸੋ ਇਹੋ ਜਿਹੀਆਂ ਘਟਨਾਵਾਂ ਭਾਰਤ ਦੇ ਵਿੱਚ ਦਿਨ ਪ੍ਰਤੀ ਦਿਨ ਵੱਧ ਰਹੀਆਂ ਆ। SC, ST, OBC, ਔਰਤਾਂ ਤੇ ਬੱਚਿਆਂ ਤੇ ਜ਼ੁਲਮ ਤਸ਼ੱਦਦ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਆ। ਤਾਂ ਅਸੀਂ ਅੱਜ ਸਮੂਹ ਜਥੇਬੰਦੀਆਂ ਵੱਲੋਂ ਭਾਰਤ ਸਰਕਾਰ ਨੂੰ, ਉਸ ਸਟੇਟ ਦੀ ਸਰਕਾਰ ਨੂੰ ਸਖਤ ਚੇਤਾਵਨੀ ਔਰ ਤਾੜਨਾ ਕਰਦੇ ਹਾਂ ਕਿ ਉਸ ਦੇ ਦੋਸ਼ੀਆਂ ਨੂੰ ਫੜਿਆ ਜਾਵੇ, ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਔਰ ਉਹਦੇ ਪਰਿਵਾਰ, ਜਿਹੜੀ ਪੀੜਤ ਲੜਕੀ ਆ, ਬੱਚੀ ਆ, ਉਹਦੇ ਪਰਿਵਾਰ ਦੀ ਜਾਨੀ ਅਤੇ ਮਾਲੀ ਸੁਰੱਖਿਆ ਨੂੰ ਵੀ ਜਿਹੜਾ ਯਕੀਨੀ ਬਣਾਇਆ ਜਾਵੇ। ਜੈ ਭੀਮ, ਜੈ ਭਾਰਤ।